ਤੁਸੀਂ ਕਿਹਾ ਕਿ ਸੰਸਦ ਦੇ ਵਿੱਚ ਖਹਿਰਾ ਸਾਹਿਬ ਨੂੰ ਭੇਜੋ, ਹਿਲਾ ਕੇ ਰੱਖ ਦੇਣਗੇ। ਕੀ ਸਿਮਰਨਜੀਤ ਸਿੰਘ ਮਾਨ ਤੋਂ ਸੰਸਦ ਹਿਲਾਈ ਨਹੀਂ ਗਈ?
ਜੀ।
ਮੁੱਖ ਮੰਤਰੀ ਭਗਵੰਤ ਮਾਨ ਤੁਹਾਡੇ ਹਲਕੇ ਦੇ ਵਿੱਚ ਗਏ ਸੀ ਭੁਲੱਥ ਦੇ ਵਿੱਚ, ਉਹ ਕਹਿ ਗਰੰਟੀ ਦੇ ਕੇ ਆਏ ਨੇ ਕਿ ਖਹਿਰਾ ਸਾਹਿਬ ਨੂੰ ਜਿੱਤਣ ਨਹੀਂ ਦੇਵਾਂਗੇ, ਤੁਹਾਡੇ ਕੋਲ ਵਾਪਸ ਭੇਜਾਂਗੇ।
ਉਹ ਆਪ ਹੀ ਨਹੀਂ ਕਦੇ ਸੰਗਰੂਰ ਮੁੜ ਕੇ ਆਏ, ਉਹ ਸਾਨੂੰ ਤਾਂ ਇੱਥੋਂ ਕੀ ਹੀ ਭੇਜਣਗੇ ਜੀ।
ਸੰਗਰੂਰ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਦੇ ਨੂੰਹ ਲਗਾਤਾਰ ਪ੍ਰਚਾਰ ਕਰ ਰਹੇ ਨੇ, ਪ੍ਰਚਾਰ ਦੇ ਵਿੱਚ ਕੁੱਦੇ ਹੋਏ ਨੇ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਉਹਨਾਂ ਨਾਲ, ਆਖਰਕਾਰ ਉਹ ਸੁਖਪਾਲ ਸਿੰਘ ਖਹਿਰਾ ਦੇ ਲਈ ਵੋਟ ਕੀ ਆਖ ਕੇ ਮੰਗ ਰਹੇ ਨੇ, ਆਓ ਗੱਲਬਾਤ ਕਰਕੇ ਪੁੱਛਣ ਦੀ ਕੋਸ਼ਿਸ਼ ਕਰਦੇ ਹਾਂ। ਮੈਮ, ਤੁਸੀਂ ਕੀ ਆਖ ਕੇ ਵੋਟਾਂ ਮੰਗ ਰਹੇ ਹੋ ਖਹਿਰਾ ਸਾਹਿਬ?
ਜੀ, ਵੋਟਾਂ ਨਾਲੋਂ ਜੀ ਮੈਂ ਜ਼ਿਆਦਾ ਤਾਂ ਆਪੋਜੀਸ਼ਨ ਕਰ ਰਹੀ ਹਾਂ, ਕਿਉਂਕਿ ਜੋ ਢਾਈ ਸਾਲ ਚ ਕੰਮ ਨਹੀਂ ਹੋਇਆ, ਆਪ ਪਾਰਟੀ ਨੇ ਬਹੁਤ ਹੀ ਠੋਕ ਕੇ ਕਿਹਾ ਸੀਗਾ ਕਿ ਅਸੀਂ ਇਹ ਚੀਜ਼ਾਂ ਕਰਾਂਗੇ, ਉਹ ਚੀਜ਼ਾਂ ਕਰਾਂਗੇ। ਮੇਰੀ ਸਪੀਚ ਵੀ ਮੇਨਲੀ ਉਹਦੇ ਤੇ ਹੀ ਹੁੰਦੀ ਹੈ। ਕੰਮ ਤਾਂ ਜੀ ਜੋ ਹੁਣ ਸਾਨੂੰ ਦੱਸੇ ਗਏ, ਜੋ ਲੋੜ ਹੈ ਉਸ ਹਿਸਾਬ ਦੇ ਪਾਪਾ ਫਿਰ ਅੱਗੇ ਆਪਣੇ ਡਰਾਫਟ ਪਲਾਨ ਬਣਾ ਕੇ ਜਦ ਫੰਡਿੰਗ ਆਉਂਦੀ ਉਸ ਹਿਸਾਬ ਦੇ ਅੱਗੇ ਕੰਮ ਹੋਣਗੇ। ਉਹ ਤਾਂ ਫਿਰ ਬਾਅਦ ਦੀ ਗੱਲ ਆਊਗੀ ਜੀ, ਜਿੱਤਣ ਤੋਂ ਬਾਅਦ।
ਮੁੱਖ ਮੰਤਰੀ ਭਗਵੰਤ ਮਾਨ ਤੁਹਾਡੇ ਹਲਕੇ ਦੇ ਵਿੱਚ ਗਏ ਸੀ ਭਗਵਾ ਭੁਲੱਥ ਦੇ ਵਿੱਚ, ਉਹ ਕਹਿ ਗਰੰਟੀ ਦੇ ਕੇ ਆਏ ਨੇ ਕਿ ਖਹਿਰਾ ਸਾਹਿਬ ਨੂੰ ਜਿੱਤਣ ਨਹੀਂ ਦੇਵਾਂਗੇ, ਤੁਹਾਡੇ ਕੋਲ ਵਾਪਸ ਭੇਜਾਂਗੇ।
ਜੀ, ਉਹਨਾਂ ਨੇ ਗਾਰੰਟੀਆਂ ਤਾਂ ਹਜ਼ਾਰ ਰੁਪਏ ਦੀ ਦਿੱਤੀ ਸੀ, ਉਹ ਕਿੱਥੇ ਹੈ? ਪਹਿਲੀ ਗੱਲ ਉਹਨਾਂ ਨੂੰ ਤਾਂ ਗਾਰੰਟੀ ਇਹ ਵੀ ਦਿੱਤੀ ਸੀਗੀ ਕਿ ਮੈਂ ਧਰਨੇ ਨਹੀਂ ਲੱਗਣ ਦਊਂਗਾ। ਹਰ ਰੋਜ਼ ਡੀਸੀ ਰੋਡ ਤੇ ਧਰਨੇ ਕਿਉਂ ਲੱਗਦੇ ਆ? ਉਹਨਾਂ ਨੇ ਤਾਂ ਗਾਰੰਟੀ ਇਹ ਵੀ ਦਿੱਤੀ ਸੀਗੀ ਕਿ ਮੈਂ ਸੰਗਰੂਰ ਛੱਡ ਕੇ ਨਹੀਂ ਜਾਊਂਗਾ, ਤੁਹਾਡਾ ਪਹਿਲਾ ਸੀਐਮ ਆਊਂਗਾ। ਉਹ ਆਪ ਹੀ ਨਹੀਂ ਕਦੇ ਸੰਗਰੂਰ ਮੁੜ ਕੇ ਆਏ, ਉਹ ਸਾਨੂੰ ਤਾਂ ਇੱਥੋਂ ਕੀ ਹੀ ਭੇਜਣਗੇ ਜੀ।
ਮੁੱਖ ਮੰਤਰੀ ਭਗਵੰਤ ਮਾਨ ਦੀ ਪਤਨੀ ਨੇ ਵਾਅਦਾ ਕੀਤਾ ਕਿ ਇਲੈਕਸ਼ਨ ਤੋਂ ਬਾਅਦ ਜਲਦ ਹੀ ਹਜ਼ਾਰ ਰੁਪਏ ਵਾਲੀ ਵੀ ਗਰੰਟੀ ਪੂਰੀ ਕਰ ਦਿੱਤੀ ਜਾਵੇਗੀ।
ਹੁਣੇ ਜੀ ਮੈਂ ਦੁਬਾਰਾ ਉਹੀ ਗੱਲ ਕਹੀ, ਜੇ ਢਾਈ ਸਾਲ 'ਚ ਕੋਈ ਹਜ਼ਾਰ ਦੀ ਜਿੰਨਾ ਇਹਨਾਂ ਨੇ ਠੋਕ ਕੇ ਕਿਹਾ ਸੀ ਜਿਸ ਦਿਨ ਤੋਂ ਮੈਂ ਸੀਐਮ ਬਣੂੰਗਾ ਅਗਲੇ ਮਹੀਨੇ ਤੋਂ ਹੀ ਸ਼ੁਰੂ ਕਰ ਦੂੰਗਾ, ਕਿਸੇ ਨੂੰ ਕਿਸੇ ਬੀਬੀ ਦੇ ਤਾਂ ਘਰੇ ਹਜ਼ਾਰ ਪਹੁੰਚਾ ਦਿੰਦੇ, ਅਸੀਂ ਫੇਰ ਵੀ ਮੰਨਦੇ ਕਿ ਇਹ ਦੁਬਾਰਾ ਦੀ ਗਾਰੰਟੀ ਕਰ ਸਕਦੇ। ਜੇ ਉਹੀ ਨਹੀਂ ਹੋਇਆ, ਹੁਣ ਤੁਸੀਂ ਜੇ ਗਵਰਨਮੈਂਟ ਵਰਕਰ, ਪੁਲਿਸ, ਨੌਜਵਾਨਾਂ ਨੂੰ ਨੌਕਰੀਆਂ ਨਹੀਂ ਮਿਲੀਆਂ, ਜੋ ਪੁਲਿਸ ਮੁਲਾਜ਼ਮ ਹੈ ਸਾਰਾ ਦਿਨ ਜੋ ਲੱਗੇ ਰਹਿੰਦੇ ਆਪਣੇ ਲਈ, ਜੇ ਉਹਨਾਂ ਨੂੰ ਤੁਸੀਂ ਲੋਨ ਤੇ ਫੀਸ ਦੇ ਰਹੇ ਹੋ, ਲੱਗਦਾ ਤੁਹਾਨੂੰ ਕਿ ਇਹ ਬੀਬੀਆਂ ਦੇ ਪੈਸੇ ਆਣਗੇ ਕਦੇ? ਸਰਾਸਰ ਝੂਠ ਹੈ ਜੀ।
ਤੁਸੀਂ ਕਿਹਾ ਕਿ ਸੰਸਦ ਦੇ ਵਿੱਚ ਖਹਿਰਾ ਸਾਹਿਬ ਨੂੰ ਭੇਜੋ, ਹਿਲਾ ਕੇ ਰੱਖ ਦੇਣਗੇ। ਕੀ ਸਿਮਰਨਜੀਤ ਸਿੰਘ ਮਾਨ ਤੋਂ ਸੰਸਦ ਹਿਲਾਈ ਨਹੀਂ ਗਈ?
ਜੀ, ਤੁਸੀਂ ਪਿੱਛੇ ਦੇ ਪਾਪਾ ਮੋਦੀ ਜੋ ਪਾਪਾ ਦੇ ਹੁਣ ਖਿਲਾਫ ਬੋਲੇ ਐ, ਹਿੱਲਿਆ ਨਹੀਂ? ਪਾਪਾ ਦੇ ਖਿਲਾਫ ਹੀ ਬੋਲਿਆ। ਕਦੇ ਸਿਮਰਨਜੀਤ ਸਿੰਘ ਮਾਨ ਦੀ ਆਵਾਜ਼ ਗਈ ਹੈ ਜੀ ਉੱਥੇ? ਲੋਕਾਂ ਨੇ ਭੇਜਿਆ, ਬਟ ਉਹ ਨਹੀਂ ਉੱਦਾਂ ਦੀ ਗੱਲ ਹੋਈ ਤਾਂ ਹੀ ਪਾਪਾ ਨੂੰ ਉੱਥੇ ਭੇਜਿਆ ਗਿਆ ਨਾ। ਨਾਲੇ ਜੀ ਜੋ ਸਿਮਰਨਜੀਤ ਸਿੰਘ ਮਾਨ ਕਹਿੰਦੇ ਮੈਂ ਮੁੱਦੇ ਚੱਕਦਾ, ਪਾਪਾ ਉਹੀ ਮੁੱਦੇ ਚੱਕਦੇ ਆਏ ਨੇ, ਤੇ ਹੋਰ ਜੀ ਠੋਕ ਕੇ ਚੱਕਣਗੇ ਜਿੱਦਾਂ ਦਾ ਹੁਣ ਸਾਡਾ ਅੱਗੇ ਜੀ ਟਰੈਕ ਰਿਕਾਰਡ ਹੈਗਾ ਤੇ ਚੱਲਦਾ। ਤੇ ਜੋ ਸਾਡੇ ਪਰਿਵਾਰ ਨਾਲ ਇਹਨਾਂ ਨੇ ਨਿੱਜੀ ਦੁਸ਼ਮਣੀ ਕੀਤੀ ਹੈ, ਈਵਨ ਭਾਜਪਾ ਨੇ ਜਦ ਈਡੀ ਰੇਡ ਸਾਡੇ ਘਰੇ ਭੇਜੀ ਸੀ ਜੀ, ਤਾਂ ਸਾਡਾ ਤਾਂ ਇੱਕ ਨਿੱਜੀ ਉਹ ਵੀ ਹੁੰਦਾ। ਨਾਲੇ ਅਸੀਂ ਲੋਕਾਂ ਦੇ ਚੱਕਦੇ ਆ, ਪਾਪਾ ਦਾ ਜੀ ਪੈਸ਼ਨ ਹੈ, ਇਹ ਕੋਈ ਸਿਆਸੀ ਗੱਲਾਂ ਨਹੀਂ ਹੈ, ਉਹ ਕਰਦੇ ਆਏ ਆ ਠੋਕ ਕੇ ਤੇ ਕਰਦੇ ਰਹਿਣਗੇ।
ਤੁਸੀਂ ਸੰਗਰੂਰ ਹਲਕੇ ਦੇ ਵਿੱਚ ਖੜੇ ਹੋ, ਤੁਹਾਨੂੰ ਨਰਿੰਦਰ ਕੌਰ ਭਰਾਜ ਦੇ ਲਈ ਕੰਮਾਂ ਨੂੰ ਲੈ ਕੇ ਕੀ ਸੁਣਨ ਨੂੰ ਮਿਲ ਰਿਹਾ?
ਬਿਲਕੁਲ ਕਿ ਜੀ ਕੋਈ ਆ ਮੈਮ ਨੇ ਆਪੇ ਕਹਿਤਾ ਜ਼ੀਰੋ, ਇਹ ਉਹਨਾਂ ਦੇ ਘਰ ਦੇ ਸਾਹਮਣੇ ਵਾਲੇ ਵਾਰਡ 'ਚ ਰਹਿੰਦੇ ਆ ਜੀ। ਮੈਡਮ ਜੀ ਕਦੇ ਇਹਨਾਂ ਦੇ ਵਾਰਡ 'ਚ ਹੀ ਆ ਗਏ ਹੁਣ, ਮੈਂ ਹੋਰ ਤਾਂ ਕਿਸੇ ਨੂੰ ਕੀ ਹੀ ਕਵਾਂ ਜੀ। ਉੱਥੇ ਪੰਪ ਲਗਵਾਤੇ ਸ਼ੋਅ ਲਈ, ਅੰਕੜੇ ਕਢਾਉਣ ਲਈ ਇਹਨਾਂ ਨੇ ਲੈਟਰ ਵੀ ਨੌਜਵਾਨਾਂ ਨੂੰ ਭੇਜਤੇ। ਧਰਨੇ ਤੇ ਬੈਠੇ ਹੀ ਉਹ ਲੋਕ ਹੈ, ਜੁਆਇਨਿੰਗ ਕਿੱਥੇ ਕਰੀਏ, ਸਾਡੇ ਪਾਣੀ ਕਿਉਂ ਨਹੀਂ ਆਏ? ਤਾਂ ਭਰਾ ਜੀ ਨੂੰ ਮੈਂ ਕੀ ਕਵਾਂ ਕਿ ਉਹ ਕਿਸ ਬੇਸਿਸ ਤੇ ਹੁਣ ਵੀ ਕਹਿ ਰਹੇ ਕਿ ਸਾਨੂੰ ਵੋਟ ਪੈਣਗੇ ਜੀ? ਹਵਾਈਆਂ ਗੱਲਾਂ ਜੀ।
ਅੱਛਾ, ਤੁਹਾਡੀ ਇੱਛਾ ਹੈ ਲੜਨ ਦੀ? ਸਪੀਚ ਚੰਗੀ ਦੇ ਰਹੇ।
ਸਪੀਚ ਵੀ ਜੇ ਮੈਂ ਚੰਗੀ ਤਾਂ ਦਿੰਦੀ ਹਾਂ ਕਿਉਂਕਿ ਸਾਡੇ ਪਰਿਵਾਰ ਨਾਲ ਬਹੁਤ ਗਲਤ ਹੋਇਆ। ਉੱਤੋਂ ਜੀ ਮੈਂ ਸੰਗਰੂਰ ਦੀ ਬੇਟੀ ਆ ਜੀ, ਮੇਰੇ ਲਈ ਤਾਂ ਬਹੁਤ ਹੁਣ ਕ੍ਰੇਜ਼ੀ ਜ਼ਿੰਮੇਵਾਰੀ ਪੈ ਗਈ ਹੈ। ਸਾਰਿਆਂ ਨੂੰ ਮਿਲ ਕੇ ਹੁਣ ਸਾਰੇ ਮੈਨੂੰ ਵੀ ਕਹਿੰਦੇ, ਬੇਟਾ ਤੂੰ ਵੀ ਆਣਾ, ਤੂੰ ਵੀ ਆਣਾ। ਮੇਰਾ ਜੀ ਸੰਸਦ ਨਾਲ ਕੋਈ ਹੈ ਨਹੀਂ। ਇੰਨੀ ਤਾਂ ਗਲਤ ਲੋਕ ਗੱਲਾਂ ਕਰਦੇ, ਇੱਕ ਦੂਜੇ ਨਾਲ ਬੋਲਣ ਦੀ ਤਾਂ ਤਹਿਜ਼ੀਬ ਨਹੀਂ ਇੱਥੇ ਦੇ ਮਿਨਿਸਟਰਾਂ ਨੂੰ। ਇੱਥੇ ਤੁਸੀਂ ਸੰਸਦ ਕਿਹੜੀ ਔਰਤ ਜਾ ਕੇ, ਔਖਾ ਹੀ ਹੈ ਜੀ। ਮੈਂ ਨਹੀਂ, ਮੇਰੇ ਫਾਦਰ ਲਈ ਕਰਨ ਆਈ ਹਾਂ ਆਣਾ, ਜੋ ਸਾਡੇ ਸਾਰੇ ਚੰਗੇ ਵਰਕਰਸ ਹੈ, ਇਹਨਾਂ ਦੇ ਸਾਥ ਕਰਕੇ ਅਸੀਂ ਅੱਗੇ ਵਧ ਰਹੇ ਹਾਂ ਤੇ ਬਸ ਲੋਕਾਂ ਨੂੰ ਵੱਧ ਤੋਂ ਵੱਧ ਫੈਮਿਲੀ ਟੱਚ ਦੇ ਰਹੇ ਕਿ ਜੀ ਅਸੀਂ ਤੁਹਾਨੂੰ ਦੇਖ ਰਹੇ ਹਾਂ, ਸਾਡੇ ਨਾਲ ਆਪਾਂ ਇੱਕ ਸਾਂਝ ਪਾਣੀ ਹੈ, ਤਾਂ ਮੈਂ ਨਿਕਲ ਰਹੀ।
ਆਖਰੀ ਸਵਾਲ ਮੈਮ, ਜੇਕਰ ਖਹਿਰਾ ਸਾਹਿਬ ਸੰਗਰੂਰ ਤੋਂ ਜਿੱਤ ਜਾਂਦੇ ਨੇ, ਭੁਲੱਥ ਫ੍ਰੀ ਹੋ ਜਾਵੇਗਾ, ਤਾਂ ਉੱਥੋਂ ਤੁਹਾਡੇ ਹਸਬੈਂਡ ਲੜਨਗੇ ਜਾਂ ਪਰਿਵਾਰ ਦਾ ਕੋਈ ਹੋਰ ਮੈਂਬਰ ਲੜੇਗਾ?
ਪਾਪਾ ਨੇ ਜੀ ਪਹਿਲਾਂ ਵੀ ਕਿਹਾ, ਕਿਉਂਕਿ ਮਹਿਤਾਬ ਜਦ ਪਾਪਾ ਜੇਲ੍ਹ ਸੀਗੇ, ਮਹਿਤਾਬ ਨੇ ਉੱਥੇ ਸੰਭਾਲਿਆ ਸੀਗਾ। ਮਹਿਤਾਬ ਦੀ ਵੀ ਲੋਕਾਂ ਨਾਲ ਉੱਥੇ ਫੈਮਿਲੀ ਰਿਲੇਸ਼ਨਸ ਹੈ। ਸਾਡਾ ਤਾਂ ਜੀ ਭੁਲੱਥ ਸਾਰਾ ਹੀ ਪਰਿਵਾਰ ਹੈ, ਬਟ ਜੇ ਭੁਲੱਥ ਵਾਸੀਆਂ ਨੂੰ ਹੈ ਕਿ ਕੋਈ ਹੋਰ ਉਮੀਦਵਾਰ ਹੋਏ, ਉਹ ਡੈਡ ਨੂੰ ਜਿੱਦਾਂ ਕਹਿਣਗੇ, ਮੈਜੋਰਿਟੀ ਨਾਲ ਹੋਊਗਾ ਜੀ। It won't be against the majority. ਤਾਂ ਉੱਥੇ ਦੇ ਲੋਕ ਹੀ ਦੱਸਣਗੇ ਹੁਣ ਪਾਪਾ ਨੂੰ ਕਿ ਕਿਹਨੂੰ ਨੈਕਸਟ ਕਰਨਾ ਚਾਹੀਦਾ।
Thank you.